ਮੇਰੇ ਸਾਹਮਣੇ ਸ਼ਹਿਰ ਦੇ ਹੋਰ ਸਤਿਕਾਰਤ ਹਸਤੀਆਂ ਇੱਥੇ ਬਿਰਾਜਮਾਨ ਨੇ। ਸਾਰਿਆਂ ਨੂੰ ਸਭ ਤੋਂ ਪਹਿਲਾਂ ਦਾਸ ਵੱਲੋਂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੇਰੇ ਤੋਂ ਪਹਿਲਾਂ ਦੱਸਿਆ ਗਿਆ ਕਿ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਸਾਹਿਬ ਜਦੋਂ ਇੱਥੋਂ ਇਲੈਕਸ਼ਨ ਲੜੇ, ਮੇਰੇ ਸਤਿਕਾਰਯੋਗ ਨਾਨਾ ਜੀ, ਤਾਂ ਦਾਸ ਨੂੰ ਸ਼ਹਿਰ ਦੇ ਵਿੱਚ ਡਿਊਟੀ ਲੱਗੀ ਸੀ, ਵਿਚਰਨ ਦਾ ਮੌਕਾ ਮਿਲਿਆ। ਇੰਨਾ ਪਿਆਰ ਮੈਨੂੰ ਇੱਥੋਂ ਸ਼ਹਿਰ ਦੇ ਵਿੱਚ ਉਸ ਸਮੇਂ ਦਿੱਤਾ ਗਿਆ ਕਿ ਉਸ ਪਿਆਰ ਨੂੰ ਮੈਂ ਅੱਜ ਵੀ ਹਿਰਦੇ ਦੇ ਵਿੱਚੋਂ ਕਿਤੇ ਵਿਸਾਰ ਨਹੀਂ ਸਕਿਆ। ਮੇਰੇ ਹਿਰਦੇ ਦੇ ਕੋਨੇ ਦੇ ਵਿੱਚ ਅੱਜ ਵੀ ਉਹ ਪਿਆਰ ਜਿਹੜਾ ਉਹ ਉਸੇ ਤਰ੍ਹਾਂ ਹੀ ਅੰਦਰ ਘਰ ਕਰੀ ਬੈਠਾ ਹੈ ਕਿ ਮੈਨੂੰ ਕਦੇ ਮਹਿਸੂਸ ਨਹੀਂ ਹੋਇਆ ਕਿ ਮੈਂ ਕਿਤੇ ਸਾਲ ਬਾਅਦ ਇੱਥੇ ਚੱਕਰ ਲਾਇਆ ਜਾਂ ਦੋ ਸਾਲ ਬਾਅਦ ਲਾਇਆ, ਕਿਉਂਕਿ ਫੋਨ ਦੇ ਜ਼ਰੀਏ ਜਾਂ ਦਿਲੀ ਸਾਡੀ ਸਾਂਝ ਜਿਹੜੀ ਜੈਤੋ ਸ਼ਹਿਰ ਦੀ, ਉਹ ਮੇਰੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਬਣੀ ਰਹੀ ਹੈ। ਬਹੁਤ ਹੀ ਸਤਿਕਾਰਤ ਹਸਤੀਆਂ ਇਸ ਸ਼ਹਿਰ ਦੀਆਂ, ਜਿਨ੍ਹਾਂ ਨਾਲ ਮੇਰਾ ਨਿੱਜੀ ਪਿਆਰ ਹੈ, ਨਿੱਜੀ ਸੰਬੰਧ ਹੈ, ਉਹਨਾਂ ਨਾਲ ਸ਼ਹਿਰ ਦੀਆਂ ਮੁਸ਼ਕਲਾਂ ਬਾਰੇ ਅਕਸਰ ਵਿਚਾਰ ਵਟਾਂਦਰਾ ਜਿਹੜਾ ਉਹ ਚੱਲਦਾ ਰਹਿੰਦਾ ਸੀ। ਨਬਜ਼ ਹੈ ਜਿਹੜੀ ਸ਼ਹਿਰ ਦੀ, ਮੈਂ ਉਸ ਨਬਜ਼ ਤੋਂ ਭਲੀ ਭਾਂਤ ਜਾਣੂ ਹਾਂ ਕਿ ਸ਼ਹਿਰ ਦੇ ਵਿੱਚ ਕੀ ਮੁਸ਼ਕਲਾਂ ਦਰਪੇਸ਼ ਆ ਰਹੀਆਂ ਹਨ। ਜਿਵੇਂ ਬਲਵਿੰਦਰ ਐਮ ਸੀ ਸਾਹਿਬ ਨੇ, ਉਹਨਾਂ ਨੇ ਵੀ ਦੱਸੀਆਂ ਤੁਹਾਨੂੰ ਮੁਸ਼ਕਲਾਂ, ਪਰ ਉਸ ਤੋਂ ਵੀ ਵੱਡੀ ਸਮੱਸਿਆ ਜਿਹੜੀ ਸ਼ਹਿਰ ਨੂੰ ਜਿਸ ਦੀ ਜ਼ਿਆਦਾ ਬਹੁਤ ਸੁਹਿਰਦਤਾ ਦੇ ਨਾਲ ਲੋੜ ਹੈ, ਉਹ ਮੈਂ ਸਮਝਦਾ ਕਿ ਸ਼ਹਿਰ ਦੇ ਵਿੱਚ ਅਮਨ ਤੇ ਕਾਨੂੰਨ ਦੀ ਵਿਵਸਥਾ ਜਿਹੜੀ ਹੈ, ਸ਼ਾਂਤੀ ਬਣਾਈ ਰੱਖਣੀ ਕਿਸੇ ਵੀ ਵਪਾਰੀ, ਕਿਸੇ ਵੀ ਦੁਕਾਨਦਾਰ ਦੇ ਲਈ ਉਹ ਅਹਿਮ ਚੀਜ਼ ਹੈ। ਸਤਿਕਾਰਯੋਗ ਮਾਮਾ ਜੀ ਸਰਦਾਰ ਸੂਬਾ ਸਿੰਘ ਜੀ ਬਾਦਲ, ਉਹਨਾਂ ਨੇ ਇਸ ਹਲਕੇ ਦੀ ਸੇਵਾ ਕੀਤੀ ਹੈ। ਤਾਂ ਹੁਣ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਇੱਕ ਸਰਵੇ ਕਰਵਾ ਕੇ ਇਹ ਦਾਸ ਨੂੰ ਲੋਕ ਸਭਾ ਫਰੀਦਕੋਟ ਦੀ ਟਿਕਟ ਦੇ ਕੇ ਨਵਾਜਿਆ, ਤਾਂ ਬਾਦਲ ਸਾਹਿਬ ਦੇ ਨਾਲ ਹੁਣ ਦਾਸ ਦੀ ਵੀ ਡਿਊਟੀ ਲੱਗ ਗਈ। ਜੈਤੋ ਸ਼ਹਿਰ ਦੇ ਹਲਕੇ ਦੇ ਵਿਕਾਸ ਵਾਸਤੇ, ਜੈਤੋ ਸ਼ਹਿਰ ਹਲਕੇ ਦੀਆਂ ਦਰਪੇਸ਼ ਮੁਸ਼ਕਲਾਂ ਨੂੰ ਦੂਰ ਕਰਨ ਵਾਸਤੇ, ਇੱਥੇ ਅਮਨ ਤੇ ਕਾਨੂੰਨ ਦੀ ਵਿਵਸਥਾ ਨੂੰ ਬਣਾਈ ਰੱਖਣ ਵਾਸਤੇ ਅਸੀਂ ਦੋਵੇਂ ਜਾਣੇ ਹੁਣ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ।
ਤੁਹਾਡਾ ਆਪਣਾ ਬੱਚਾ, ਤੁਹਾਡਾ ਆਪਣਾ ਦੋਹਤਾ ਹੈ, ਤੁਹਾਡਾ ਆਪਣਾ ਭਾਣਜਾ ਹੈ। ਇਸ ਸ਼ਹਿਰ ਨੇ ਜੋ ਪਿਆਰ ਦਿੱਤਾ ਹੈ, ਉਹ ਮੇਰੀਆਂ ਦਿਲ ਦੀਆਂ ਗਹਿਰਾਈਆਂ ਵਿੱਚ ਮੌਜੂਦ ਹੈ। ਉਮੀਦ ਕਰਦਾ ਕਿ ਜਦੋਂ ਅਗਲੀ ਵਾਰ ਇੱਥੇ ਆਵਾਂਗੇ ਸ਼ਹਿਰ ਦੇ ਵਿੱਚ, ਤਾਂ ਰੁਲੀਆ ਰਾਮ ਜੀ ਵੀ ਬੈਠੇ ਨੇ, ਸ਼੍ਰੀ ਨੰਦੂ ਜੀ ਮੇਰੇ ਵੱਡੇ ਵੀਰੇ ਵੀ ਬੈਠੇ ਨੇ ਔਰ ਰਾਜੂ ਪ੍ਰਧਾਨ ਜੀ ਬੈਠੇ ਨੇ, ਕਾਲਾ ਐਮ ਸੀ ਜੀ ਬੈਠੇ ਨੇ। ਅੱਜ ਛੱਜੂ ਰਾਮ ਜੀ ਨਜ਼ਰ ਨਹੀਂ ਆਉਂਦੇ, ਨਹੀਂ ਤਾਂ ਉਹ ਹਮੇਸ਼ਾ ਮੇਰੇ ਸਿਰ ਦੇ ਉੱਤੇ ਹੱਥ ਰੱਖਦੇ ਹੁੰਦੇ ਸੀ, ਮੈਂ ਉਹਨਾਂ ਨੂੰ ਮਿਸ ਕਰਦਾ। ਉਹ ਮੇਰਾ ਖਿਆਲ ਘਰੇ ਨੇ, ਕੁਝ ਬਿਮਾਰ ਨੇ ਤਾਂ ਨਹੀਂ ਆਏ, ਮੈਨੂੰ ਪਤਾ ਲੱਗਿਆ। ਲਖਵਿੰਦਰ ਪ੍ਰਧਾਨ ਜੀ ਬੈਠੇ ਨੇ। ਤਾਂ ਮੈਂ ਮਹਿਸੂਸ ਕਰਦਾ ਕਿ ਅੱਗੇ ਤੋਂ ਆਪਾਂ ਜਦੋਂ ਵੀ ਬੈਠਣਾ ਪਰਿਵਾਰ ਦੇ ਵਿੱਚ, ਤਾਂ ਸ਼ਹਿਰ ਦੀਆਂ ਜਿਹੜੀਆਂ ਮੇਨ ਮੁਸ਼ਕਲਾਂ ਨੇ ਉਹਨਾਂ ਦੇ ਹੱਲ ਦੇ ਲਈ ਬੈਠਣਾ। ਸਰਦਾਰ ਗੁਰਮੀਤ ਸਿੰਘ ਜੀ ਬਰਾੜ ਸਾਹਿਬ ਵੀ ਇੱਥੇ ਬਿਰਾਜਮਾਨ ਨੇ ਸ਼ਹਿਰ ਵਿੱਚ, ਇਹਨਾਂ ਦਾ ਵੀ ਬੜਾ ਪ੍ਰੇਮ ਹੈ। ਬਹੁਤ ਸਾਰੀਆਂ ਮਾਇਨਾਜ਼ ਹਸਤੀਆਂ ਇੱਥੇ ਤਸ਼ਰੀਫ ਫਰਮਾ ਨੇ, ਮੈਂ ਕਿਹਦਾ ਕਿਹਦਾ ਨਾਂ ਲਵਾਂ। ਇੱਕੋ ਹੀ ਗੱਲ ਆਖਦਾ, ਸ਼ਹਿਰ ਵਾਲਿਆਂ ਨੂੰ ਮੈਂ ਵਿਸ਼ਵਾਸ ਦਿਵਾਉਣਾ, ਸ਼ਹਿਰ ਵਾਲਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੇ ਵਿਕਾਸ ਦੇ ਲਈ, ਤੁਹਾਡੇ ਵਪਾਰ ਦੀ ਤਰੱਕੀ ਦੇ ਲਈ ਦਾਸ ਤੁਹਾਡੇ ਵਿੱਚ ਖੜਾ ਹੋਏਗਾ, ਤੁਹਾਡੇ ਪਰਿਵਾਰ ਦੇ ਨਾਲ ਖੜਾ ਹੋਏਗਾ ਔਰ ਜੋ ਲੋਕ ਸਭਾ ਦੇ ਵਿੱਚ ਜੋ ਆਵਾਜ਼ ਬੁਲੰਦ ਕਰਨੀ ਪਈ, ਉਹ ਵੀ ਆਵਾਜ਼ ਜਿਹੜੀ ਹੈ ਉਹ ਬੁਲੰਦ ਕਰੇਗਾ। ਤੁਹਾਡੇ ਸਾਰਿਆਂ ਦਾ ਮਨਾਂ ਦੇ ਵਿੱਚ ਮੇਰੇ ਬਹੁਤ ਸਤਿਕਾਰ ਹੈ। ਉਮੀਦ ਕਰਦਾ ਕਿ ਇਸੇ ਤਰ੍ਹਾਂ ਮੈਨੂੰ ਪਿਆਰ, ਮੁਹੱਬਤ ਔਰ ਆਪਣਾ ਆਸ਼ੀਰਵਾਦ ਬਖਸ਼ਦੇ ਰਹੋਗੇ। ਸ਼ਹਿਰ ਦੇ ਵਿੱਚ ਜੋ ਪ੍ਰੋਗਰਾਮ ਨੈਕਸਟ ਬਣੇਗਾ, ਉਸ ਦਾ ਸੂਬਾ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਹੇਠ ਜੋ ਉਲੀਕਣਗੇ ਪ੍ਰੋਗਰਾਮ, ਉਸ ਦੇ ਹਿਸਾਬ ਨਾਲ ਪ੍ਰੋਗਰਾਮ ਬਣਿਆ ਬਣਾਇਆ ਜਾਏਗਾ। ਅੱਜ ਤਾਂ ਮੈਂ ਜਸਟ ਤੁਹਾਨੂੰ ਫਤਿਹ ਬੁਲਾਉਣ ਦੇ ਲਈ ਇੱਥੇ ਹਾਜ਼ਰ ਹੋਇਆ। ਉਮੀਦ ਕਰਦਾ ਕਿ ਤੁਸੀਂ ਆਪਣੇ ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸ ਬੱਚੇ ਨੂੰ, ਜੋ ਕਿ ਤੁਹਾਡਾ ਆਪਣਾ ਬੱਚਾ ਹੈ, ਤੁਹਾਡੇ ਨਾਲ ਮੇਰੀ ਇੱਕ ਸਾਂਝ ਹੈ, ਪਰਿਵਾਰਕ ਸਾਂਝ ਹੈ, ਇਲਾਕੇ ਦਾ ਹੈ, ਦੂਸਰੇ ਕੈਂਡੀਡੇਟ ਜਿਹੜੇ ਬਾਹਰੋਂ ਨੇ, ਤੇ ਆਪਣੇ ਇਸ ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਹੋਏ ਤੁਸੀਂ ਵੱਧ ਤੋਂ ਵੱਧ ਜ਼ੋਰ ਲਾਓਗੇ, ਇਸ ਇਲੈਕਸ਼ਨ ਨੂੰ ਜਿਤਾਉਣ ਦੇ ਲਈ ਤੁਸੀਂ ਮੇਰੇ ਸਿਰ ਤੇ ਹੱਥ ਰੱਖੋਗੇ। ਇਹ ਮੇਰਾ ਵਾਅਦਾ ਕਿ ਤੁਹਾਨੂੰ ਨਿਰਾਸ਼ ਨਹੀਂ ਕਦੇ ਹੋਣ ਦਾ। ਸੋ ਬਹੁਤ ਬਹੁਤ ਧੰਨਵਾਦ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।